ਬਸ ਠੀਕ ਹੈ।
ਸਾਰੀ ਸੰਗਤ ਸਾਡੀ ਮੈਂ
ਤੁਸੀਂ ਦੱਸ ਦਿਓ।
ਇੱਕ ਮੈਂ ਆਪਣੀ ਥੋੜ੍ਹੀ ਜਿਹੀ ਵਿਚਾਰ ਦੱਸਦਾ।
ਠੀਕ ਹੈ ਜੀ, ਬਿਲਕੁਲ।
ਕਿ ਜਿਵੇਂ ਮਹਾਂਪੁਰਸ਼ਾਂ ਨੇ ਸਿੰਘ ਟਿੱਕੇ ਲਏ
ਜੀ।
ਮਹੰਤ ਜੀ ਤੋਂ ਬਾਅਦ
ਜੀ।
ਸਰੀਰਾਂ ਦਾ ਕਿਸੇ ਦਾ ਵੀ ਨਹੀਂ ਪਤਾ ਹੁੰਦਾ ਵੀ ਉਸ ਤੋਂ ਬਾਅਦ ਜਿਹੜੇ ਮਹਾਂਪੁਰਸ਼ਾਂ ਨੇ ਲਿਖਤ ਬਣਾਈ ਹੋਈ ਹੈ ਨਾ, ਉਹਦੇ ਅਨੁਸਾਰ ਸਿੰਘਾਂ ਕੋਲੇ ਜਾਊ ਸੀ।
ਜੀ।
ਜੇ ਕੱਲ੍ਹ ਨੂੰ ਕੋਈ ਮਹੰਤ ਜੀ ਦਾ ਬਾਹਰੋਂ ਸਿੰਘ ਆ ਕੇ ਕਹੇ ਕਿ ਮਹਾਂਪੁਰਸ਼ਾਂ ਦੀ ਸਿੰਘਾਂ ਨੂੰ ਦਿੱਤੀ ਹੋਈ ਚੀਜ਼ ਹੈ, ਇਹ ਸਿੰਘਾਂ 'ਚ ਉੱਤੇ, ਤਾਂ ਮਹਾਂਪੁਰਸ਼ਾਂ ਦਾ ਵੀ ਇਸ਼ਾਰਾ ਦੀ ਤਾਂ ਮਹੰਤ ਜੀ ਨੂੰ ਅਸੀਂ ਸਾਰਿਆਂ ਨੇ ਹਾਮੀ ਭਰੀ ਹੈ। ਨਹੀਂ, ਮਹਾਂਪੁਰਸ਼ਾਂ ਦੀ ਲਿਖਤ ਬਣਾਈ ਹੋਈ ਹੈ ਸਿੰਘਾਂ ਦੀ।
ਜੀ।
ਵੀ ਉਸ ਤੋਂ ਬਾਅਦ ਜੇ ਕੋਈ ਮਹੰਤ ਜੀ ਕਹਿਣ ਬਾਹਰਲੇ ਸਿੰਘ ਨੂੰ ਨਹੀਂ ਇਹ ਚੀਜ਼ ਜਾਂਦੀ, ਇਹ ਮਤਾ ਵੀ ਲਿਖਣਾ। ਜਿੰਨਾ ਚਿਰ ਮਹੰਤ ਜੀ ਦਾ ਸਰੀਰ ਹੈ ਪੱਗ ਇਹਨਾਂ ਕੋਲੇ, ਉਸ ਤੋਂ ਬਾਅਦ ਸਿੰਘਾਂ ਦੀ ਚੀਜ਼ ਹੈ, ਚਾਹੇ ਪੰਜ ਰਹਿਣ ਚਾਹੇ ਕਿਸੇ ਨੂੰ ਆਪ ਚੁਣਨ।
ਠੀਕ।
ਕਿਉਂ ਅਸੀਂ ਜਿਵੇਂ ਮਹਾਂਪੁਰਸ਼ਾਂ ਨੇ ਕਿਹਾ ਹੋਇਆ, ਸਿੰਘਾਂ ਦੀ ਲਿਸਟ ਬਣਾਈ ਹੋਈ, ਅਸੀਂ ਇਹਨਾਂ ਦੇ ਹੱਥ ਨਹੀਂ ਵੱਢਣੇ।
ਠੀਕ ਹੈ।
ਹਾਂ, ਇਹਨਾਂ ਨੂੰ ਅਧਿਕਾਰ ਪੂਰੇ ਰਹਿਣਗੇ।
ਠੀਕ ਹੈ ਜੀ।
ਜਿਵੇਂ ਆਪਣੀ ਮਰਜ਼ੀ ਨਾਲ ਇਹ ਕੁਛ ਕਰ, ਵਿਵੇਕ ਦਾ ਪਹਿਰਾ ਜਾਂ ਹੋਰ ਭਜਨ ਬੰਦਗੀ ਕਰਦੇ ਨੇ, ਹੋਰ ਇਹਨਾਂ ਨੂੰ ਸਾਰੀ ਚੀਜ਼ ਮਹਾਂਪੁਰਸ਼ਾਂ ਨੂੰ ਹੀ ਅਧਿਕਾਰ ਹੋਣਗੇ।
ਜੀ, ਸੱਚ।
ਹਾਂ, ਇਹ ਨਹੀਂ ਹੈਗਾ ਵੀ ਕੱਲ੍ਹ ਨੂੰ ਇਹ ਮਹਾਂਪੁਰਸ਼ਾਂ ਨੂੰ ਇਹ ਪੁੱਤਾਂ ਵਾਂਗੂ ਸਾਨੂੰ ਰੱਖਿਆ ਹੋਇਆ।
ਠੀਕ।
ਸਾਰੇ ਸਿੰਘਾਂ ਦੀ ਲਿਸਟ ਪੂਰੀ ਪੱਕੀ ਬਣਾਈ ਹੋਈ ਹੈ, ਤਾਂ ਆਪਾਂ ਨੇ ਦਸਤਾਰਬੰਦੀ ਤਾਂ ਕਰੀਏ, ਰੌਲਾ ਰੌਲਾ ਨਹੀਂ ਸੀ।
ਠੀਕ, ਸੱਚ।
ਉਹਦੇ ਬਾਅਦ
ਠੀਕ ਹੈ ਜੀ।
ਸਿੰਘਾਂ ਦੀ ਸਾਰੀ ਮਹਾਂਪੁਰਸ਼ਾਂ ਦੀ ਲਿਸਟ ਪੂਰੀ ਬਣਾਈ ਹੋਈ ਹੈ ਵਕੀਲ ਸਾਹਿਬ।
ਜੀ, ਠੀਕ ਹੈ, ਠੀਕ।
ਇਹ ਸਿੰਘਾਂ ਚੋਂ ਤੇ ਮਹਾਂਪੁਰਸ਼ਾਂ ਦਾ ਸੇਵਾ ਕਰਦੇ ਆਏ ਨੇ, ਸਤਿਕਾਰਯੋਗ ਨੇ, ਵੱਡੇ ਨੇ ਸਾਰਿਆਂ ਦੇ।
ਹਾਂਜੀ।
ਤਾਂ ਸਾਰੇ ਸਿੰਘਾਂ ਨੇ ਹਾਮੀ ਭਰੀ ਹੈ।
ਜੀ, ਸੱਚ।
ਦੂਸਰਾ ਉਹ ਕਮੇਟੀ ਬਾਰੇ ਵੀ ਬੋਲਦੇ ਹੋ, ਕੱਲ੍ਹ ਨੂੰ ਕੋਈ ਕਮੇਟੀ
ਪਿੰਡ ਦਾ ਸਹਿਯੋਗ ਨਾਲ ਹੈਗੀ ਸੰਪਰਦਾ ਦੀ ਚੀਜ਼, ਪੂਰੇ ਸਿੰਘ ਹੀ ਰਹਿਣਗੇ। ਜੇ ਪਿੰਡ ਦੀ ਕਮੇਟੀ ਦੇ ਅਧੀਨ ਨਹੀਂ, ਫਿਰ ਸਿੰਘ ਇੱਥੋਂ ਜਿਹੜੇ ਬਿੰਗਮ ਨੇ ਨਾ, ਉਹ ਨਹੀਂ ਫਿਰ ਕਿਸੇ ਦੇ ਅਧੀਨ ਰਹਿੰਦੇ ਹੁੰਦੇ।
ਠੀਕ।
ਫਿਰ ਉਹ ਸੰਪਰਦਾ ਦੀ ਚੀਜ਼ ਨਹੀਂ ਰਹਿੰਦੀ। ਪਿੰਡ ਦੇ ਸਹਿਯੋਗ ਨਾਲ, ਸਿੰਘਾਂ ਦੇ ਸਹਿਯੋਗ ਨਾਲ ਜਿਵੇਂ ਅੱਗੇ ਚੱਲ, ਉਸੇ ਤਰ੍ਹਾਂ ਹੀ ਸੇਵਾ ਸਿੰਘਾਂ ਨੇ ਕਰਨੀ, ਪੜ੍ਹਾਈ ਸਿੰਘਾਂ ਨੇ ਕਰਾਉਣੀ, ਵੀ ਇਸੇ ਤਰ੍ਹਾਂ ਸਥਾਨ ਚੱਲਦਾ ਰਹੇ।
ਹਾਂਜੀ। ਠੀਕ ਹੈ।
ਚਲੋ ਜੀ, ਵਾਹਿਗੁਰੂ ਜੀ ਕਾ ਖਾਲਸਾ।
ਸਾਨੂੰ ਨਗਰ ਨੂੰ ਜੋ ਸਹਿਯੋਗ ਜੀ, ਅਸੀਂ ਜੋ ਜਿੰਨਾ ਵੀ ਕਰ ਸਕਦੇ ਹਾਂ,
ਆ ਮਾੜਾ ਜਿਹਾ ਘੰਟੀ ਬੰਦ ਕਰਿਓ।
ਜੀ, ਸਾਰੀ ਸੰਗਤ ਨੂੰ ਬਈ ਹੁਣ ਸੰਤਾਂ ਤੋਂ ਬਾਅਦ ਇੱਕ ਤਾਂ ਸੰਤਾਂ ਨੇ ਪੰਜ ਪਿਆਰੇ ਬਣਾਏ ਹੋਏ ਨੇ, ਉਹ ਵੀ, ਤੇ ਬਾਕੀ ਸਾਡੇ ਵਿੱਚੋਂ ਵਿਦਵਾਨ ਵੀ ਹੈਗੇ, ਸਿਮਰਨ ਵੀ ਹੈਗਾ। ਹੈ ਜੀ, ਇਹਨਾਂ ਦੇ ਵਿੱਚ ਸੀਗੀਆਂ ਸਾਰੀਆਂ ਗੱਲਾਂ ਵੀ ਮੇਰੇ ਆਖਰੀ ਖਿਆਲ ਦੇ ਨਾਲ ਇਹ ਅਸੀਂ ਇਹਨਾਂ ਨੂੰ ਤੁਸੀਂ ਸ਼੍ਰੀਮਾਨ ਵਿੱਚ ਛਾਪੋ ਗੁਰਦੁਆਰੇ ਦਾ।
ਬੋਲੇ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋ ਭਾਈ ਦਰਸ਼ਨ ਨਾਜਰ ਸਿੰਘ ਆਪਣੇ ਵਿਚਾਰ ਦੱਸੇ ਨਾ, ਉਹ ਬਿਲਕੁਲ ਸਹੀ ਹੈ। ਸਾਰਿਆਂ ਨੂੰ ਉਸ ਨਾਲ ਸਹਿਮਤ ਹੋਣਾ, ਕਿਉਂਕਿ ਬਿਲਕੁਲ ਸਹੀ ਗੱਲ ਹੈ ਇਹ ਵੀ ਇਹ ਜਿਹੜੀ ਚੀਜ਼ ਆ, ਇਹ ਸੰਪਰਦਾ ਦੇ ਸਿੰਘ ਆ। ਤੁਹਾਡਾ ਪਿੰਡ ਦਾ ਜਾਂ ਮੇਰਾ ਬਹੁਤ ਧੰਨਵਾਦ ਹੈ ਕਿ ਆਪਾਂ ਇਹਨਾਂ ਨਾਲ ਮਿਲ ਕੇ ਸੇਵਾ ਕਰਦੇ ਹਾਂ ਜੀ। ਆਪਾਂ ਇਸ ਤਰ੍ਹਾਂ ਸੇਵਾ ਕਰੀਏ ਜਿਵੇਂ ਆਪਾਂ ਦੇ ਮਹਾਂਪੁਰਖ ਕਰਾਉਂਦੇ ਰਹੇ। ਇਹ ਉਸ ਤਰ੍ਹਾਂ ਕਿ ਜਿਵੇਂ ਮਹਾਂਪੁਰਖ ਇਹਨਾਂ ਨਾਲ ਦੇ ਨਾਲ ਗੁਪਤ ਰੱਖ ਕੇ ਗੱਲਾਂ ਕਰਕੇ ਆਪਦਾ ਸੇਵਾ ਕਰਾਉਂਦੇ ਸੀ। ਆਪਾਂ ਸਹਿਯੋਗ ਦੇਣਾ ਤੇ ਕੋਈ ਬਾਹਰਲਾ ਬੰਦਾ ਕੋਈ ਦਖਲ ਨਾ। ਵਾਹਿਗੁਰੂ ਜੀ ਕਾ ਖਾਲਸਾ।
ਭਾਈ ਦਾ ਨਾਮ ਤਾਂ ਬੋਲੋ।
ਬਣੀ ਸੀ ਨਾ ਵੀ ਪੰਜ ਪਿਆਰੇ ਰਜਿਸਟਰਡ ਹੋਏ ਹੋਏ ਨੇ, ਉਹਦੇ ਨਾਲ ਕੀ ਹੁੰਦੇ ਆ?
ਭਾਰਤੀ ਕਾਨੂੰਨ ਅਨੁਸਾਰ।
ਹਾਂਜੀ, ਭਾਰਤੀ ਗੁਟਕੇ ਸਾਹਿਬ ਦੇ ਵੀ ਮੂਹਰੇ ਲਿਖਿਆ ਹੋਇਆ ਸਰੋਵਰ ਹੈ ਜੀ, ਵੀ ਉਹ ਵੀ ਬਣੀ ਹੈ। ਹਾਂਜੀ, ਉਹਦਾ ਦੁਕਾਨ ਕਰਕੇ ਤੇ ਹੋਰ ਉਹਦਾ ਹੈ ਜੀ, ਜਿਵੇਂ ਸੰਗਤ ਦੀ ਵਿਚਾਰ ਹੈਗੀ ਹੈ।
ਉਹ ਤਾਂ ਜੀ ਜਿਹੜੀ ਬਾਬਾ ਜੀ, ਜਿਹੜੀ ਤੁਹਾਡੀ ਵਿਚਾਰ ਆ ਬਾਬਾ ਜੀ, ਤੁਹਾਨੂੰ ਪਤਾ, ਉਹ ਤੁਸੀਂ ਆਪਦੀ ਜਿਹੜੀ ਤੁਸੀਂ ਉਹ ਬਣਾ ਲੈਣੀ ਹੈ ਜਸਤਕਾਂ ਪੰਜਾਂ ਪਿਆਰਿਆਂ ਵਾਲੀ ਜਿਹੜੀ ਹੈ। ਅਸੀਂ ਤੁਹਾਡੇ ਨਾਲ ਸਾਰੇ ਨਗਰਾਂ ਦੋਵੇਂ ਪੰਚਾਇਤਾਂ ਬੈਠੀਆਂ ਹੀ ਸਹਿਮਤ। ਠੀਕ ਆ ਜੀ?
ਹਾਂਜੀ।
ਸੱਤ ਵਚਨ ਸਾਨੂੰ ਮਨਜ਼ੂਰ ਆ, ਉਹ ਵੀ ਸੰਤ ਹੁੰਦਾ। ਕੋਈ ਕਿੰਤੂ ਪਰੰਤੂ ਨਾ ਹੋਵੇ, ਆ ਵੇਖੋ ਹੁਣ ਹੱਥ ਬੰਨ੍ਹ ਕੇ ਆਪਾਂ ਦਰਬਾਰ ਸਾਹਿਬ 'ਚ ਖੜੇ ਹਾਂ। ਇਹਨਾਂ ਦਾ ਆਪਣਾ, ਇਹਦਾ ਆਪਣਾ ਪਿੱਛਾ। ਅਸੀਂ ਵੀ ਸਹਿਯੋਗ ਜਿੰਨਾ ਵੀ ਆ ਵੱਧ ਤੋਂ ਵੱਧ ਤੁਹਾਡੇ ਨਾਲ, ਤੁਹਾਡੇ ਨਾਲ ਸਹਿਮਤ।
ਪਿੰਡ ਦੇ ਸਹਿਯੋਗ ਨਾਲ ਹੀ ਐਡਾ ਕੰਮ ਚੱਲਣਾ ਹੈ ਔਰ
ਇੱਕ ਮਿੰਟ, ਕੋਈ ਸੰਤਾਂ ਨੇ ਕੋਈ ਵਿਚਾਰ ਕਹਿੰਦੇ ਲਿਖ ਕੇ ਹਾਂਜੀ, ਉਹਦੇ ਬਾਰੇ ਪਹਿਲਾਂ ਇੱਕ ਵਾਰ ਵਿਚਾਰ ਕਰ ਲਓ। ਅੱਜ ਉਹ ਕੁਝ ਰਿਕਾਰਡ ਕਰ ਰਹੇ ਹੋ, ਕਿਰਪਾ ਕਰਕੇ ਹਜੇ ਕਿਸੇ ਕੋਲ ਅੱਗੇ ਜਾਵੇ ਨਾ, ਆਪ ਫੋਨਾਂ ਤੇ ਕੁਝ ਕਰ ਰਹੇ ਹੋ, ਇੱਕ ਮਿੰਟ ਵਿਚਾਰ ਕਰ ਲਓ। ਦਰਸ਼ਨ ਸਿੰਘ ਜੀ ਕਹਿੰਦੇ ਵੀ ਮਹਾਂਪੁਰਸ਼ਾਂ ਨੇ ਕੁਝ ਸਮੇਂ ਪਹਿਲੇ ਕਦੇ ਕੋਈ ਲਿਖ ਕੇ ਦਿੱਤਾ ਹੋਇਆ, ਉਹਦੇ ਬਾਰੇ ਵੀ ਵਿਚਾਰ ਕਰ ਲਓ। ਚਲੋ, ਕੁਝ ਵਿਚਾਰ ਦੱਸਣਾ ਚਾਹੁੰਦੇ ਹੋ?
ਦੱਸ ਦਿਓ, ਕੋਈ
ਇਹ ਵਿਚਾਰ ਵੈਸੇ ਨੈਟ ਤੇ ਇਦਾਂ ਨਹੀਂ ਪਾਉਣੇ, ਫੋਟੋ ਪਾ ਸਕਦੇ।
ਮੈਂ ਕੁਛ ਨਹੀਂ ਕਰਨਾ।
ਨਹੀਂ, ਮਤਲਬ ਉਦਾਂ।
ਮੈਂ ਤਾਂ ਫੋਟੋ ਤੱਕ ਨਹੀਂ ਨੈਟ ਤੇ ਪਾਉਣੀ। ਉਸ ਦਿਨ ਸੰਤਾਂ ਨੇ ਜਦ ਸਰੀਰ ਛੱਡਿਆ, ਉਹ ਮਾੜੀ ਜਿਹੀ ਫੋਟੋ ਵੀ ਜਦ ਡਿਲੀਟ ਕਰਤੀ।
ਠੀਕ ਹੈ, ਤੇ ਉੱਥੇ ਇੱਕੋ ਹੀ ਗੱਲ ਹੈ।
ਅਸੀਂ ਤਾਂ ਨੇ ਜਿਹੜੇ ਮਰਜ਼ੀ
ਪਰ ਆ ਗਿਆ ਨਹੀਂ ਹੱਥ ਮਾਰੀ।
ਪਤਾ ਸਿੱਧਾ ਨਹੀਂ।
ਬਹੁਤ ਉਹਨੇ ਕਿਹਾ ਜੇ ਮੈਂ
24 ਘੰਟੇ ਸੰਤਾਂ ਨੇ ਮੈਨੂੰ ਪਹਿਲਾਂ ਮੈਂ ਕਿਹਾ ਸੀ ਕਿ ਮਾਡੀ ਇੱਥੇ ਸਾਂਭੋ, ਸਾਤੋਂ ਮਗਰੋਂ ਕੰਮ ਤੁਸੀਂ ਸਾਂਭਣਾ, ਤੇ ਜਿਵੇਂ ਮੈਂ ਕੰਮ ਹੈ, ਉਵੇਂ ਸਾਡਾ ਕੰਮ ਕਰੋ।
ਠੀਕ ਹੈ।
24 ਘੰਟੇ ਪਹਿਲਾਂ ਉਹ ਰਿਕਾਰਡਿੰਗ ਵੀ ਹੈਗੀ, ਮੈਨੂੰ ਨਿਕਲਦੀ ਨਹੀਂ।
ਕੋਈ ਗੱਲ ਨਹੀਂ।
ਤੇ ਉਹ ਸਾਂਭੋ ਤੇ ਤੂੰ ਬਾਹਰ ਤੋਂ ਰੱਖਦਾ ਕੰਮ ਇੱਥੇ ਸਾਂਭੋ।
ਸਹੀ ਗੱਲ, ਠੀਕ। ਇੱਧਰ। ਮੈਂ
ਇੱਧਰ।
ਦੱਸ ਦਿਓ ਜੀ, ਸਾਰਿਆਂ ਨੂੰ ਦੱਸ ਦਿਓ।
24 ਘੰਟੇ ਪਹਿਲਾਂ ਸੰਤਾਂ ਨੂੰ ਕਿਹਾ ਸੱਦਿਆ ਸੀ ਤੇ ਮਾਦੀ ਬਾਹਰ ਕਰ ਕੰਮ ਇੱਥੇ ਸਾਂਭ। ਬਾਹਰ ਤੋਂ ਇੱਥੇ ਕੋਈ ਕੰਮ ਨਹੀਂ ਸਾਂਭਿਆ ਜਾਂਦਾ। ਤੇ ਕੰਮ ਸਾਂਭ।
ਠੀਕ ਹੈ ਜੀ।
ਬਸ ਠੀਕ ਹੈ। ਤੇ ਮੈਂ ਲਿਖਤ ਜੇ ਕਿ ਮੈਂ ਲਿਖਤ ਜੀ, ਮੈਂ ਲਿਖਤ ਉਹ ਲਿਖਤ ਉਹ ਜਿਹੜੀ ਜ਼ੁਬਾਨੀ ਕਿ ਉਹ ਬੋਲੇ, ਉਹ ਮੈਂ ਤੁਹਾਨੂੰ ਦੱਸਦਾ। ਤੇ ਮੈਨੂੰ ਕਹ ਤੂੰ ਸੇਵਾ ਕਰੀ ਜਾ। ਤੇ ਸਾਡੀ ਤੂੰ ਸੇਵਾ ਬਹੁਤ ਕੀਤੀ ਆ। ਤੇ ਤੂੰ ਉਹਨਾਂ ਬਾਅਦ ਸੇਵਾ ਜਿਵੇਂ ਤੂੰ ਸੇਵਾ ਕਰ ਸਕਦਾ, ਉਹ ਸੇਵਾ ਕਰ।
ਠੀਕ ਹੈ ਜੀ।
ਉਹ ਜੇ ਮਨਜ਼ੂਰ ਆ ਤਾਂ ਕਰੀ ਜਾਊਂਗਾ, ਜੇ ਸਾਹਮਣੇ ਹੋ ਜਾਊਗਾ।
ਬਹਿ ਜਾਓ ਕੁਲਵੰਤ ਸਿੰਘ।
ਜਿੰਨੀ ਉਹਦੇ ਦਬਸ ਨਾਲ ਨਹੀਂ, ਜਿੰਨੀ ਸਿੰਘ ਆਪਦੀ ਰੁਚੀ ਨਾਲ ਕਰ ਸਕਦੇ ਨੇ, ਉਹ ਵਧੀਆ ਚੀਜ਼ ਹੈ। ਕਿਸੇ ਨਾਲ ਕੋਈ ਦਬਸ ਤੇ ਨਹੀਂ ਕਿਸੇ ਨੇ ਕਰਾਉਣੀ। ਮਹਾਂਪੁਰਸ਼ਾਂ ਨੇ ਜਿਵੇਂ ਆਪਾਂ ਨੂੰ ਸੁਤੰਤਰ ਕਰਿਆ ਹੋਇਆ
ਜਿਵੇਂ ਹਾਂ, ਹਾਂ,
ਹਾਂ ਜੀ, ਹਾਂ, ਕੋਈ ਜਿੰਨੇ ਜੋਗਾ ਵੀ ਹੈਗਾ, ਠੀਕ ਹੈ।
ਜਿਵੇਂ ਉਵੇਂ ਉਵੇਂ
ਆਪ ਹੀ ਕਰਾਉਣੀ
ਜਿੰਨੀ ਕੋਈ ਕਰ ਸਕਦਾ ਸੇਵਾ ਤੇ।
ਜਿਹਦੇ ਜੀ ਡਿਊਟੀਆਂ ਲੱਗੀਆਂ ਮੈਂ ਕਰੀ ਚਲੋ।
ਹਾਂ, ਜਿੰਨੀ ਬੰਦਾ ਆਪਣਾ ਆਪਣੀ ਮਰਜ਼ੀ ਨਾਲ ਵੱਧ ਵੀ ਕਰ ਸਕਦਾ, ਜਿਹਦੇ ਕੋਈ ਅਖਿਆਈ ਹੈ, ਮੈਂ ਨਹੀਂ ਕਰਦਾ, ਉਹ ਘੱਟ ਵੀ ਕਰ ਸਕਦਾ।
ਆਪਣਾ ਮਹਾਂਪੁਰਸ਼ਾਂ ਦੇ ਸਰੀਰ ਤੱਕ ਸੀ।
ਹਾਂਜੀ, ਹਾਂਜੀ। ਕੋਈ ਨਾ, ਸਾਰੇ ਸਿੰਘ ਸਰੀਰ ਤੱਕ ਸੀ।
ਪਹਿਲੀ ਗੱਲ ਇਹ ਨਾ, ਉਮਰ ਦੇ ਲਿਹਾਜ਼ ਨਾਲ ਬੰਦੇ ਬਿਰਧ ਹੋਈ ਜਾਂਦੇ ਨੇ, ਉਹ ਤਾਂ ਜਿਹਤੋਂ ਨਹੀਂ ਓਨਾ ਕੰਮ ਹੁੰਦਾ, ਬੰਦੇ ਹੋਰ ਰੱਖੇ ਜਾਣਗੇ। ਸਿੰਘ ਵੱਧ ਤੋਂ ਵੱਧ 20-30 ਇੱਥੇ ਹੋਰ ਨਵੇਂ ਭਰਤੀ ਕਰੋ, ਨਾਲੇ ਤਾਂ ਆਪਾਂ ਸੌਖੇ ਰਹਾਂਗੇ। ਹੁਣ ਦੋ ਸਿੰਘ ਪ੍ਰਸਾਦਾ ਲਾਉਂਦੇ ਨੇ, ਜਦੋਂ ਕਿਤੇ ਵਗ ਜਾਂਦੇ ਨੇ, ਵਗਦਾ ਨਹੀਂ। ਅੱਡੋ ਅੱਡੀ ਨਾਲੇ ਤਾਂ ਗੁਰਦੁਆਰੇ 'ਚ ਪ੍ਰਭਾਵ ਪੈਂਦਾ ਸਿੰਘਾਂ ਨੂੰ, ਨਾਲੇ ਡਿਊਟੀਆਂ ਕਰਦੇ ਨੇ। ਹੁਣ ਮੇਰੇ ਕੋਲੇ ਮੈਨੂੰ ਸਾਰਾ ਉਹ ਝਾੜੂ ਵੀ ਮਾਰਦੇ, ਪ੍ਰਸਾਦਾ ਵੀ ਇਹਨਾਂ ਦੇ ਦਰਬਾਰ ਸਾਹਿਬ ਦੇ, ਨਾਲੇ ਪੜ੍ਹਦੇ ਨੇ, ਨਾਲੇ ਸਾਰਾ ਕੁਝ ਕਰੀ ਜਾਂਦੇ ਨੇ। ਨਹੀਂ ਉੱਥੇ ਮੈਨੂੰ ਪੰਜ ਪੰਜ ਨੌਕਰ ਰੱਖਣੇ ਪੈਣ ਉੱਥੇ।
ਸਹੀ ਗੱਲ ਹੈ।
ਪੜ੍ਹਨ ਵਾਲੇ ਉੱਥੇ ਸਾਰਾ ਕੁਝ ਕਰੀ ਜਾਂਦੇ ਨੇ। ਜੇ ਆਪਾਂ ਵਿਦਿਆਰਥੀ ਰੱਖਾਂਗੇ, ਨਾਲੇ ਤਾਂ ਆਪਣਾ ਸਾਥ ਦੇਣਗੇ ਤੇ ਨਾਲੇ ਲਾਭ।
ਹੁਣ ਜੇ ਆਪਾਂ ਸਾਰੀ ਕਹਿੰਦੇ ਸਾਨੂੰ ਲਿਖਤ ਦਿਓ, ਲਿਖਤ ਸਾਰੀ ਚੀਜ਼, ਉਹਨੂੰ ਲਿਖਤ ਨਹੀਂ, ਸਾਰੀ ਚੀਜ਼ ਮਿਲਣੀ। ਫਿਰ ਸਾਰੀ ਚੀਜ਼
ਨਹੀਂ, ਲਿਖਤ ਕਾਹਦੀ ਦੇਣੀ ਹੈ? ਲਿਖਤ ਤਾਂ
ਸਾਰੀ ਚੀਜ਼ ਦਾ ਲਿਖਤ ਨਹੀਂ ਮਿਲਣੀ ਆਪਾਂ ਨੂੰ।
ਉਹ ਤਾਂ ਰਹਿਣੀ ਹੈ ਇੱਥੇ।
ਹੁਣ ਉਹ ਤਾਂ ਲਿਖਤ ਨਹੀਂ ਲਿਖੋ ਤਾਂ ਲਿਖਿਆ, ਹੁਣ ਜਿਹੜੀ ਹੁਣ ਆਪਾਂ ਕਰਨਾ, ਉਹ ਇਕੱਠੇ ਹੋ ਇਕੱਠ ਹੋਇਆ। ਉਹ ਮੰਨ ਜੀ ਉਹ ਦੇਈਏ, ਜ਼ਿੰਮੇਦਾਰ ਕਰੇ, ਉਹ ਕੰਮ ਕਰਨਾ।
ਠੀਕ ਆ।
ਅੱਛਾ, ਚਲੋ ਜੀ, ਤੁਸੀਂ ਇਹ ਜਿਹੜੇ ਸੰਤ ਪੰਜ ਪਿਆਰੇ ਬਣਾਏ ਸੀ, ਉਹਨਾਂ ਵਿੱਚੋਂ ਸਾਧੂ ਸਿੰਘ ਉਹ ਕਾਬਲ ਨਹੀਂ ਹੈਗਾ।
ਉਹ ਤਾਂ ਨਗਰ ਨੇ
ਸਾਧੂ ਸਿੰਘ ਸੰਤਾਂ ਦਾ ਗੁਰਬਈ। ਤੇ ਉਹ ਹੁਣ ਮੇਰਾ ਇਹ ਖਿਆਲ ਹੈ, ਸਾਧੂ ਸਿੰਘ ਉਹਨਾਂ ਦੇ ਥੋੜ੍ਹੇ ਬਲਵੰਤ ਸਿੰਘ ਨੂੰ ਬਣਾਓ, ਪੰਜਾਂ ਪਿਆਰਿਆਂ ਨੂੰ।
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ। ਪੰਜਾਂ ਪਿਆਰਿਆਂ ਬਲਵੰਤ ਸਿੰਘ ਨੂੰ, ਸੰਤਾਂ ਦੇ ਗੁਰਬਈ ਨੂੰ ਬਣਾਓ।
ਸਿੰਘਾਂ ਦੀ ਸਹਿਮਤੀ ਦੇ ਨਾਲ ਹੀ ਪਗੜੀ ਦਾ ਹੱਕ।
ਸਤਿ ਸ੍ਰੀ ਅਕਾਲ।
ਬਸ ਮੈਂ ਰੱਖ ਲਿਆ।
ਕੋਈ ਨਾ, ਦੋਨੇ ਹੀ ਆ ਜਾਓ, ਦੋਨੇ ਹੀ ਆ ਜਾਓ। ਬਾਬਾ ਬਲਵੀਰ ਸਿੰਘ ਜੀ, ਬਾਬਾ ਬਲਵੀਰ ਸਿੰਘ ਜੀ।
ਸਾਹਮਣੇ ਹੋ ਥੋੜ੍ਹੇ ਜਿਹੇ, ਸਾਹਮਣੇ। ਸਿੰਘਾਂ ਤੋਂ ਕਰਵਾਓ, ਸਿੰਘਾਂ।
ਬਾਬਾ ਜੀ, ਬਾਬਾ ਗੁਰਲਾਲ ਸਿੰਘ, ਬਾਬਾ ਗੁਰਲਾਲ ਸਿੰਘ ਜੀ, ਬਾਬਾ ਸਾਰੇ ਆਏ ਸਿੰਘਾਂ ਨੂੰ ਆ ਲੈਣ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸੋ ਨਿਹਾਲ।
ਸਤਿ ਸ੍ਰੀ ਅਕਾਲ। ਬਾਜੀ ਮਗਰ ਸਾਹਿਬ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਆਜੋ ਜੀ ਪਿੰਡ। ਆਜੋ ਜੀ। ਆਇਆ ਕਰੋ।
ਸਾਈਡ ਤੋਂ ਹੋ ਗਏ ਸਰਪੰਚ ਸਾਹਿਬ।
ਹੈਂ? ਹਾਂ, ਹਾਂ।
ਬਾਬਾ ਸਿੰਘ, ਬਾਬਾ ਜੀ ਬਲਬੀਰ ਸਿੰਘ ਜੀ, ਤੁਸੀਂ ਇੱਧਰ ਆਓ ਸਾਹਮਣੇ ਉੱਥੇ।
ਬਾਬਾ ਦਰਸ਼ਨ ਸਿੰਘ ਜੀ। ਬਾਬਾ ਦਰਸ਼ਨ ਸਿੰਘ ਜੀ।
ਆਓ।
ਉਹ ਗਿਆਨੀ ਜੀ ਕਿੱਥੇ? ਫੋਨ ਨਹੀਂ ਚੱਕਦੇ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।